ਮੈਂ ਅਨਿਲ ਵਿਜ ਨੂੰ ਕਹਿਣਾ ਚਾਹੁੰਦਾ, ਜੇ ਤੇਰੇ 'ਚ ਦਮ ਆ ਨਾ ਤਾਂ ਉੱਥੋਂ ਜਾਂ ਬੁਲਾ ਮੋਦੀ ਨੂੰ ਕਹਿ ਕੇ, ਜੇ ਤੇਰੇ 'ਚ ਦਮ ਹੈਗਾ, ਜੇ ਤੂੰ ਪਿਓ ਦਾ ਪੁੱਤ ਆ, ਜਾਂ ਉੱਥੋਂ ਸਾਡੇ ਸਿੱਖ ਭਾਈਆਂ ਨੂੰ ਬੁਲਾ, ਉੱਥੋਂ ਬਾਰਡਰ ਤੋਂ ਬੁਲਾ ਲਾ, ਹਟਾ ਕੇ ਦਿਖਾ।
ਹੂੰ
ਜੇ ਤੈਨੂੰ ਹੱਥ ਨੂੰ ਨਾ ਉਹ ਚੂੜੀਆਂ ਪਵਾਉਣ ਤੁਹਾਡੇ, ਹੱਥ ਨੂੰ ਨਾ ਤੁਹਾਨੂੰ ਫੜ ਲੈਣ ਗਲਾਂ ਤੋਂ ਆ ਕੇ।
ਜਿਹੜੀ ਜਿਹੜੀ ਪੁਲਿਸ ਹੈ ਜੇ ਤਸ਼ੱਦਦ ਕਰਨ ਤੇ ਆ ਜਾਏ ਜਾਂ ਫੋਰਸ ਵਰਤਣ ਤੇ ਆ ਜਾਏ, ਤਾਂ ਜੋ ਤੁਹਾਡੇ ਲੋਕ ਕੋਲ ਇੱਥੇ ਨਫਰੀ ਹੈ, ਤੁਸੀਂ ਮੁਕਾਬਲਾ ਕਰ ਸਕਦੇ ਹੋ?
ਜੇ ਇੱਥੇ ਆਉਂਦੇ ਨੇ ਕੋਈ ਗੱਲ ਨਹੀਂ, ਆਉਣ ਦੇ, ਬੈਠੇ ਅਸੀਂ। ਦੇਖੋ ਅਸੀਂ ਮੋਰਚਾ ਛੱਡ ਕੇ ਨਹੀਂ ਇਸ ਤਰ੍ਹਾਂ ਨਹੀਂ ਜਾਂਦੇ ਹੈਗੇ।
ਜੋ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਜਿਹੜੇ ਸਟਿੱਕਰ ਨੇ ਉਹ ਉਹਨਾਂ ਨੂੰ ਲੈ ਕੇ, ਜਾਂ ਜੋ ਮੋਟਰਸਾਈਕਲਾਂ 'ਤੇ ਝੰਡੇ ਲੱਗ ਕੇ, ਉਸ ਤੋਂ ਬਾਅਦ ਅੱਜ ਹਰਿਆਣੇ ਦੇ ਵਿੱਚ ਕਾਊਂਟਰ ਜਿਹੜਾ ਪੀ ਆਰ ਟੀ ਸੀ ਦੀਆਂ ਬੱਸਾਂ 'ਤੇ ਜੈ ਮਾਤਾ ਦੇ, ਭਾਰਤ ਮਾਤਾ ਦੇ ਸਟਿੱਕਰ ਲੱਗੇ ਨੇ, ਜਿਹੜਾ ਸਾਰਾ ਮਾਹੌਲ ਬਣ ਰਿਹਾ, ਤੁਹਾਡਾ ਇਹਦੇ 'ਤੇ ਕੀ ਕਹਿਣਾ ਹੈ ਜੀ?
ਇਹ ਜਿਹੜੇ ਬਾਂਦਰ ਸੈਨਾ ਜਿਹੜੇ ਇਕੱਠੇ ਹੋਏ ਫਿਰਦੇ ਨੇ, ਇਹ ਇਹ ਉਹਨੂੰ ਅੱਤਵਾਦੀ ਵੱਖਵਾਦੀ ਕਹਿੰਦੇ ਨੇ। ਮੈਂ ਉਹਨਾਂ ਨੂੰ ਕਹਿਣਾ ਪੁੱਛਣਾ ਚਾਹੁੰਦਾ ਵੀ ਇੱਕ ਵੀ ਇਹ ਪੂਰੇ ਭਾਰਤ ਦੇ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੇ ਇੱਕ ਪਰਚਾ ਦਰਜ ਦਿਖਾ ਦੇਣਾ। ਅਸੀਂ ਉਹਦੀ ਫੋਟੋ ਲਾ ਸਕਦੇ, ਜਿੱਥੇ ਮਰਜ਼ੀ ਲਾ ਸਕਦੇ, ਇਹ ਕੌਣ ਹੁੰਦੇ ਨੇ ਰੋਕਣ ਵਾਲੇ?
ਹੂੰ ਹੂੰ
ਤੇ ਇਹਨਾਂ ਦੀ ਜਿਹੜੀ ਜਿਹੜੇ ਆ ਰੌਲਾ ਪਾਉਂਦੇ ਫਿਰਦੇ ਨੇ ਨਾ ਸਿਰ ਘਸੇ ਜੇ, ਮੈਂ ਇਹਨਾਂ ਨੂੰ ਕਹਿਣਾ ਇਹ ਤੁਹਾਡੀ ਜਿਹੜੇ ਰਾਜ ਜੈ ਮਾਤਾ ਦੀ ਜੈ ਮਾਤਾ ਦੀ ਤੁਸੀਂ ਕਰਦੇ ਫਿਰਦੇ ਹੋ, ਇਹ ਸਿੱਖਾਂ ਦੇ ਕਰਕੇ ਹੀ ਆ।
ਜੀ।
ਇਹ ਲੂਣ ਹਰਾਮ ਨੇ ਖਾ ਕੇ ਕਰਨ ਵਾਲੇ, ਇਹਨਾਂ ਦਾ ਕੋਈ ਕਸੂਰ ਨਹੀਂ, ਇਹਨਾਂ ਦੇ ਖੂਨ ਦੇ ਵਿੱਚ ਹੀ ਗਦਾਰੀਆਂ ਨੇ।
ਖਰੜ ਦੇ ਵਿੱਚ ਬੱਸ ਜਿਹੜੀ ਹਿਮਾਚਲ ਦੀ ਬੱਸ ਹੈ ਉਹਦੇ 'ਤੇ ਹਮਲਾ ਹੋਇਆ, ਤਾਂ ਜਿਹੜੇ ਪੋਸਟਰ ਲਗਾਏ ਗਏ ਨੇ ਭਿੰਡਰਾਂ ਵਾਲਿਆਂ ਦੀ ਤਸਵੀਰ ਵਾਲੇ, ਵੀ ਇਹਨਾਂ ਚੀਜ਼ਾਂ ਤੋਂ ਵੀ ਬਚਣਾ ਚਾਹੀਦਾ ਫਿਰ।
ਦੇਖੋ ਜੇ ਸਾਨੂੰ ਹੁਣ ਛੇੜਨਗੇ ਫਿਰ ਅਸੀਂ ਤਾਂ ਲਾਵਾਂਗੇ। ਇਹ ਝੂਠ ਬੋਲਦੇ ਨੇ, ਸਰੇਆਮ ਝੂਠ ਬੋਲਦੇ ਨੇ ਵੀ ਖਾਲਸਾ ਦੇ ਝੰਡੇ ਲਾਏ ਹੋਏ। ਤੇ ਇਹਨਾਂ ਨੂੰ ਕਹ ਸਾਡੇ ਮੂਹਰੇ ਇਕੱਠੇ ਹੋ ਕੇ ਆਓ, ਦਿਖਾਓ ਕੋਈ ਵੀਡੀਓ ਖਾਲਿਸਤਾਨ ਦੇ ਝੰਡੇ ਦੀ, ਮਾਰ ਮਾਰ ਜੁੱਤੀਆਂ ਸਿਰ ਗੰਜੇ ਕਰ ਦਿਆਂਗੇ ਅਸੀਂ। ਇਹ ਤਾਂ ਐਂ ਝੂਲਣਗੇ ਝੰਡੇ, ਇਹ ਤਾਂ ਐਂ ਲੱਗਣਗੇ। ਜੇ ਤੁਹਾਡੀ ਜ਼ਰੂਰਤ ਆ ਨਾ ਲਹਾ ਦਿਓ, ਇਹ ਨਹੀਂ ਲਹਿੰਦੇ ਹੈਗੇ। ਆਪਦੇ ਘਰ ਸ਼ੇਰ ਹਰੇਕ ਆਪਦੇ ਘਰ ਦੇ ਵਿੱਚ ਹੁੰਦਾ, ਰਣ ਤੱਤਾ ਬੰਨ ਲਓ ਜੇ ਤੁਹਾਡੀਆਂ ਅਸੀਂ ਸਾਡੇ ਕੋਲੇ ਆਹੀ ਤਲਵਾਰਾਂ ਬਰਛੇ ਹੀ ਲੈ ਕੇ ਆਵਾਂਗੇ। ਜੇ ਤੁਹਾਡੇ ਜ਼ਰੂਰਤ ਆ ਨਾ ਬੰਨੋ ਰਣ ਤੱਤਾ, ਕਿੱਥੇ ਆਈਏ ਅਸੀਂ।
ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ, ਮੈਂ ਗੁਰਸ਼ਮਸ਼ੀਰ ਸਿੰਘ। ਬੀਤੇ ਦਿਨਾਂ ਦੇ ਵਿੱਚ ਜੋ ਪੰਜਾਬ ਪੁਲਿਸ ਹੈ ਉਸ ਨੇ ਕਾਰਵਾਈ ਕੀਤੀ ਹੈ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ, ਜੋ ਵੀ ਕਿਸਾਨ ਮੋਰਚੇ ਉੱਥੇ ਲੱਗੇ ਹੋਏ ਸੀ ਉਹਨਾਂ ਨੂੰ ਜਬਰੀ ਹਟਾਇਆ ਗਿਆ। ਉਹ ਹਲੇ ਚਰਚਾਵਾਂ, ਕਿਸਾਨ ਆਗੂ ਜਿਹੜੇ ਨੇ ਉਹ ਜੇਲ੍ਹਾਂ ਦੇ ਵਿੱਚ ਬੰਦ ਨੇ, ਪਰ ਇੱਕ ਚਰਚਾ ਹੋਰ ਛਿੜੀ ਹੈ ਕਿ ਜਿਹੜੀ ਇੱਥੇ ਮੋਹਾਲੀ ਤੇ chandigarh ਦੀ ਹੱਦ ਦੇ ਉੱਤੇ ਜਿਹੜਾ ਕੌਮੀ ਇਨਸਾਫ ਮੋਰਚਾ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਲੱਗਿਆ ਹੋਇਆ, ਵੀ ਉਸ ਨੂੰ ਲੈ ਕੇ ਵੀ ਪੁਲਿਸ ਜਿਹੜੀ ਆ ਕਾਰਵਾਈ ਕਰਨ ਦੀ ਤਾਕ 'ਚ ਹੈ ਤੇ ਇਸ ਮੋਰਚੇ ਨੂੰ ਵੀ ਖਾਲੀ ਕਰਵਾਇਆ ਜਾ ਸਕਦਾ। ਸਾਡੇ ਨਾਲ ਇਸ ਮੋਰਚੇ ਦੇ ਉੱਤੇ ਜਿਹੜੇ ਲਗਾਤਾਰ ਤਾਇਨਾਤ ਰਹੇ ਨੇ ਨਿਹੰਗ ਸਿੰਘ ਰਾਜਾ ਰਾਜ ਸਿੰਘ, ਉਹਨੇ ਆਪਾਂ ਉਹਨਾਂ ਤੋਂ ਜਾਣਕਾਰੀ ਹਾਸਲ ਕਰਦੇ ਹਾਂ ਕਿ ਮੌਕੇ ਤੇ ਮੋਰਚੇ ਦੀ ਜਿਹੜੀ ਸਥਿਤੀ ਕੀ ਹੈ, ਕੋਈ ਉਹਨਾਂ ਕੋਲ ਇੱਦਾਂ ਦੀ ਕੋਈ ਜਾਣਕਾਰੀ ਹੈ ਜਾਂ ਉਹਨਾਂ ਨੂੰ ਕੋਈ ਇੱਦਾਂ ਦਾ ਖਦਸ਼ਾ ਹੈ ਕਿ ਸਰਕਾਰ ਜਿੱਦਾਂ ਉਹਨਾਂ ਨੇ ਸ਼ੰਭੂ ਤੇ ਖਨੌਰੀ ਦੇ ਵਿੱਚ ਇੱਕ ਕਾਰਵਾਈ ਕਰਕੇ ਮੋਰਚਾ ਸਾਫ਼ ਕਰਾਇਆ, ਕੌਮੀ ਇਨਸਾਫ ਮੋਰਚੇ ਦੇ ਖਿਲਾਫ ਵੀ ਕੋਈ ਪੁਲਿਸ ਇੱਦਾਂ ਦੀ ਕਾਰਵਾਈ ਕਰ ਸਕਦੀ ਹੈ। ਇਸ ਨੁਕਤੇ ਤੇ ਆਪਾਂ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ ਰਾਜਾ ਰਾਜ ਸਿੰਘ ਉਹਨਾਂ ਨਾਲ। ਸਰ ਬਾਬਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਜਿਵੇਂ ਇੱਥੇ ਖਨੌਰੀ ਤੇ ਸ਼ੰਭੂ ਮੋਰਚਾ ਖਾਲੀ ਕਰਵਾਇਆ ਗਿਆ ਪੁਲਿਸ ਵੱਲੋਂ, ਤੇ ਕੌਮੀ ਇਨਸਾਫ ਮੋਰਚੇ ਬਾਰੇ ਵੀ ਗੱਲ ਚੱਲ ਰਹੀ ਹੈ ਕਿ ਪੁਲਿਸ ਦੀ ਕਾਰਵਾਈ ਹੋ ਸਕਦੀ ਹੈ। ਤੁਸੀਂ ਇੱਥੇ ਤਾਇਨਾਤ ਹੋ ਲਗਾਤਾਰ, ਤੁਹਾਡੇ ਕੋਲ ਕੋਈ ਇਦਾਂ ਦੀ ਜਾਣਕਾਰੀ ਜਾਂ ਕੋਈ ਖਦਸ਼ਾ ਤੁਹਾਨੂੰ ਪਹੁੰਚਿਆ?
ਵੇਖੋ, ਜਿਹੜਾ ਕੌਮੀ ਇਨਸਾਫ ਮੋਰਚਾ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲਗਾਤਾਰ ਜਾਰੀ ਆ, ਇਹ ਓਨਾ ਚਿਰ ਜਾਰੀ ਰਹੂਗਾ ਜਿੰਨਾ ਚਿਰ bandi singh rehai ਨਹੀਂ ਹੁੰਦੇ।
ਹਾਂਜੀ। ਹੂੰ
ਭਾਈ ਜਗਤਾਰ ਸਿੰਘ ਹਵਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਗੁਰਦੀਪ ਸਿੰਘ ਖੈੜਾ, ਭਾਈ ਦਵਿੰਦਰਪਾਲ ਸਿੰਘ ਭੁੱਲਰ, ਭਾਈ ਅੰਮ੍ਰਿਤਪਾਲ ਸਿੰਘ ਸਣੇ ਸਾਰੇ ਸਿੰਘ ਰਿਹਾ ਹੋਣਗੇ, ਫਿਰ ਅਸੀਂ ਉੱਠਾਂਗੇ।
ਹੂੰ
ਇਹ ਜਿਹੜੀਆਂ ਚਰਚਾਵਾਂ ਚੱਲਦੀਆਂ ਨੇ ਵੀ ਉੱਥੇ ਖਨੌਰੀ ਮੋਰਚਾ, ਸ਼ੰਭੂ ਮੋਰਚਾ ਜਿਹੜਾ ਹੈਗਾ ਉਹ ਚੁਕਾਤਾ ਹੁਣ ਇੱਥੇ, ਇਹ ਸਾਰੀਆਂ ਅਫਵਾਹਾਂ ਨੇ, ਇਹੋ ਜਿਹੀ ਕੋਈ ਗੱਲ ਹੈ ਨਹੀਂ ਗੀ।
ਹੂੰ ਹੂੰ
ਪਿਛਲੇ ਸਾਲ ਸੁਪਰੀਮ ਕੋਰਟ ਦੇ ਆਰਡਰ ਨੇ, ਸਾਡੇ ਕੋਲੇ ਹੈਗੇ ਨੇ ਆਰਡਰ, ਅਤੇ ਉਹਨਾਂ ਨੇ ਇਹ ਕਿਹਾ ਵੀ ਜਿੰਨਾ ਚਿਰ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਇਹ ਜਿਸ ਤਰ੍ਹਾਂ ਬੈਠੇ ਨੇ ਬੈਠੇ ਰਹਿਣ ਦਿਓ, ਛੇੜਨਾ ਇਹਨਾਂ ਨੂੰ ਕੋਈ ਨਹੀਂ। ਕਿਉਂਕਿ ਉਦੋਂ ਪਹਿਲਾਂ ਕਿਸੇ ਨੇ ਪਟੀਸ਼ਨ ਪਾਈ ਸੀ ਹਾਈ ਕੋਰਟ chandigarh ਦੇ ਵਿੱਚ, ਉਸ ਵੇਲੇ ਫਿਰ ਜਿਹੜਾ ਜੱਜ ਸਾਹਿਬ ਉਹਨਾਂ ਨੇ ਕਹਿ ਤਾ ਸੀ ਵੀ ਇਹ ਮੋਰਚਾ ਚੁਕਾਓ।
ਜੀ। ਜੀ।
ਹਾਈ ਕੋਰਟ ਨੇ ਕਹਿ ਤਾ ਮੋਰਚਾ ਚੁਕਾ ਦਿਓ, ਜੇ ਰਾਹ ਨਹੀਂ ਖੋਲ੍ਹਦੇ। ਫਿਰ ਅਸੀਂ ਆਹ ਇੱਕ ਰਾਹ ਖੋਲ੍ਹਤਾ ਸੀ, ਇਹਦੀ ਪ੍ਰੋਬਲਮ ਸੀਗੀ।
ਹੂੰ
ਅਤੇ ਉਸ ਤੋਂ ਬਾਅਦ ਫਿਰ ਇੱਕ ਵਾਰੀ ਹੋਇਆ, ਫਿਰ ਜਿਹੜੀ ਸਾਡੀ ਵਕੀਲ ਸਾਹਿਬਾਨਾਂ ਦੀ ਟੀਮ ਆ ਉਹ ਸੁਪਰੀਮ ਕੋਰਟ ਦਾ ਰੁੱਖ ਕੀਤਾ, ਉੱਥੇ ਸਾਰੀ ਗੱਲਬਾਤ ਉੱਥੇ ਕਰੀ।
ਠੀਕ ਹੈ ਜੀ।
ਫਿਰ ਸੁਪਰੀਮ ਕੋਰਟ ਨੇ ਇਹ ਆਰਡਰ ਕਰਤੇ ਵੀ ਜਿੰਨਾ ਚਿਰ ਇਹਨਾਂ ਦੀ ਕੋਈ ਮੰਗ ਨਹੀਂ ਹਾ ਮੰਨੀ ਜਾਂਦੀ, ਇਹਨਾਂ ਦੇ ਮਸਲੇ ਹੱਲ ਨਹੀਂ ਹੁੰਦੇ, ਇਹ ਜਿਵੇਂ ਬੈਠੇ ਬੈਠੇ ਨੇ ਇਹਨਾਂ ਨੂੰ ਬੈਠੇ ਰਹਿਣ ਤੇ ਕੋਈ ਛੇੜਖਾਨੀ ਇਹਨਾਂ ਨਾਲ ਕੀਤੀ ਜਾਵੇ। ਸੁਪਰੀਮ ਕੋਰਟ ਦੇ ਆਰਡਰ ਨੇ, ਇਹਦੇ ਵਿੱਚ ਪੁਲਿਸ ਜਿਹੜੀ ਹੈਗੀ ਆ ਉਹ ਦਖਲਅੰਦਾਜ਼ੀ ਨਹੀਂ ਕਰ ਸਕਦੀ।
ਹੂੰ
ਜੇ ਉਹ ਕਰਨਗੇ ਫਿਰ ਸੁਪਰੀਮ ਕੋਰਟ ਦਾ ਤੁਹਾਨੂੰ ਪਤਾ ਹੀ ਉਹ ਆਪ ਹੀ ਕਾਰਵਾਈ ਕਰਨਗੇ। ਇਸ ਕਰਕੇ ਜਿਹੜੀਆਂ ਅਫਵਾਹਾਂ ਨੇ ਇਹ ਝੂਠੀਆਂ ਨੇ, ਕੋਈ ਐਸੀ ਗੱਲਬਾਤ ਹੈ ਨਹੀਂ ਫਿਲਹਾਲ।
ਹੂੰ
ਜੇ ਆਉਣਗੇ ਵੀ ਅਸੀਂ ਤਿਆਰ ਬੈਠੇ ਹਾਂ, ਜੇ ਆਉਣਗੇ, ਜੇ ਅਫਵਾਹ ਜੇ ਕੋਈ ਆਉਂਦਾ ਫਿਰ ਅਸੀਂ ਤਿਆਰ ਬੈਠੇ ਹਾਂ।
ਹੂੰ ਹੂੰ ਤਾਂ ਤੁਸੀਂ ਕਹਿ ਰਹੇ ਹੋ ਕਿ ਅਫਵਾਹਾਂ ਨੇ, ਤਾਂ ਪਰ ਤੁਹਾਨੂੰ ਲੱਗਦਾ ਨਹੀਂ ਵੀ ਇਹ ਕਿਸਾਨ ਜਥੇਬੰਦੀਆਂ ਵੀ ਇਹ ਗੱਲ ਕਹਿੰਦੀਆਂ ਸੀਗੀਆਂ ਵੀ ਜਦੋਂ ਤੱਕ ਐਮਐਸਪੀ ਨਹੀਂ ਮਿਲਦੀ ਅਸੀਂ ਨਹੀਂ ਉੱਠਦੇ? ਤੁਸੀਂ ਕਿਹਾ ਕਿ ਬੰਦੀ ਸਿੰਘ ਜਦੋਂ ਤੱਕ ਰਿਹਾ ਨਹੀਂ ਹੁੰਦੇ, ਤਾਂ ਤੁਹਾਨੂੰ ਲੱਗਦਾ ਵੀ ਜਦੋਂ ਜਿਹੜੀ ਜਿਹੜੀ ਪੁਲਿਸ ਹੈ ਜੇ ਤਸ਼ੱਦਦ ਕਰਨ ਤੇ ਆ ਜਾਏ ਜਾਂ ਫੋਰਸ ਵਰਤਣ ਤੇ ਆ ਜਾਏ, ਤਾਂ ਜੋ ਤੁਹਾਡੇ ਲੋਕ ਕੋਲ ਇੱਥੇ ਨਫਰੀ ਹੈ ਤੁਸੀਂ ਮੁਕਾਬਲਾ ਕਰ ਸਕਦੇ ਹੋ?
ਦੇਖੋ, ਗੱਲ ਇਹ ਆ, ਉੱਥੇ ਉਹਨਾਂ ਨੇ ਜਿਹੜੇ ਹੈਗੇ ਸੀ ਸਾਰਾ ਰਾਹ ਬੰਦ ਸੀਗਾ।
ਹੂੰ
ਸਭ ਤੋਂ ਵੱਡੀ ਪ੍ਰੋਬਲਮ ਸੀ ਵੀ ਖਨੌਰੀ ਸੜਕ 'ਤੇ ਜਿਹੜਾ ਸ਼ੰਭੂ ਬਾਰਡਰ ਆ, ਜਿੱਥੋਂ ਸਾਰੀ ਪੰਜਾਬ ਦੀ ਟ੍ਰੈਫਿਕ ਲੰਘਦੀ ਆ, ਉਹ ਬੰਦ ਸੀ।
ਹੂੰ
ਉਹਦੇ ਕਰਕੇ ਜਿਹੜਾ ਹੈਗਾ ਪੁਲਿਸ ਨੇ ਐਕਸ਼ਨ ਕੀਤਾ। ਇੱਥੇ ਸਾਡੇ ਕੋਲ ਦੋ ਸੜਕਾਂ ਸੀਗੀਆਂ, ਇਹ ਅਸੀਂ ਖੋਲ੍ਹਤੀ ਆ। ਇੱਥੇ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ, ਆਵਾਜਾਈ ਦੀ ਕੋਈ ਪ੍ਰੋਬਲਮ ਨਹੀਂ।
ਹੂੰ
ਉੱਥੇ ਆਵਾਜਾਈ ਕਰਕੇ ਹੀ ਜਿਹੜਾ ਐਕਸ਼ਨ ਕੀਤਾ ਗਿਆ। ਇੱਕ ਸਾਲ ਤੋਂ ਬੈਠੇ ਸੀ, ਕਿਸੇ ਨੇ ਟੋਕਿਆ ਨਹੀਂ।
ਹੂੰ
ਉਹ ਜਿਹੜੀ ਆਵਾਜਾਈ ਨੂੰ ਲੈ ਕੇ ਜਿਹੜੇ ਇੱਥੋਂ ਦੇ ਲੋਕਾਂ ਨੇੜੇ ਤੇੜੇ ਵਸਨੀਕ ਨੇ ਉਹ ਬਹੁਤ ਔਖੇ ਸੀਗੇ।
ਹੂੰ ਹੂੰ
ਉਹਨਾਂ ਨੂੰ ਮੁੱਦੇ ਰੱਖਦੇ ਹੋਏ ਬਾਕੀ ਸਰਕਾਰ ਆ, ਕੁਛ ਵੀ ਕਰ ਸਕਦੀ ਆ ਧੋਖੇ ਦੇ ਨਾਲ। ਉਹਨਾਂ ਨੂੰ ਫੜ ਕੇ ਬੰਦ ਕਰਤਾ ਜਿਹੜੇ ਆਗੂ ਸੀ, ਆਗੂਆਂ ਦੇ ਸਿਰ ਤੇ ਮੋਰਚਾ ਚੱਲਦਾ ਹੁੰਦਾ।
ਬਿਲਕੁਲ।
ਜਦੋਂ ਮੋਰਚਾ ਹੀ ਦੇ ਆਗੂ ਹੀ ਫੜੇ ਗਏ, ਦੂਜੀ ਜਿਹੜੀ ਆਮ ਜਿਹੜੀ ਲੋਕ ਨੇ ਉਹ ਲੜਾਈ ਨਹੀਂ ਕਰ ਸਕਦੇ ਕਿਉਂਕਿ ਉਹਨਾਂ ਨੂੰ ਆਗੂਹੀਣ ਹੋ ਜਾਂਦੇ ਨੇ।
ਹੂੰ
ਇਸ ਕਰਕੇ ਪਹਿਲਾਂ ਇੱਥੇ ਮੀਟਿੰਗ ਸੱਦ ਕੇ ਉਹਨਾਂ ਨੂੰ ਜਿਹੜਾ ਵਿਸ਼ਵਾਸਘਾਤ ਕੀਤਾ ਗਿਆ, ਉਹਨਾਂ ਨੂੰ ਫੜਿਆ ਗਿਆ, ਗਲਤ ਆ, ਉਹਨਾਂ ਨੂੰ ਜੇਲ੍ਹਾਂ ਵਿੱਚ ਭੇਜਤਾ। ਬਿਲਕੁਲ ਇਹ ਸਰਕਾਰ ਦਾ ਜ਼ਬਰ ਆ, ਇਹਨੂੰ ਸਰਕਾਰ ਨੂੰ ਇਹਦੇ ਨਤੀਜੇ ਭੁਗਤਣੇ ਪੈਣਗੇ।
ਹੂੰ
ਇਹ ਨਹੀਂ ਸੀ ਹੋਣਾ ਚਾਹੀਦਾ, ਉਹਨਾਂ ਨੂੰ ਟਾਈਮ ਦੇਣਾ ਚਾਹੀਦਾ ਵੀ ਅਸੀਂ ਹਰ ਹਾਲਤ 'ਚ ਤੁਹਾਨੂੰ ਠਾਲਣਾਂਗੇ ਤੇ ਤੁਸੀਂ ਆਪਦਾ ਸਮਾਨ ਜਿਹੜਾ ਲੈ ਜਾਓ। ਭੰਨ ਤੋੜ ਸਮਾਨ ਦੀ ਬਹੁਤ ਕੁਛ ਕੀਤਾ ਉੱਥੇ, ਗਲਤ ਹੋਇਆ, ਇਹ ਨਹੀਂ ਸੀ ਹੋਣਾ ਚਾਹੀਦਾ। ਜੇ ਇੱਥੇ ਆਉਂਦੇ ਨੇ ਕੋਈ ਗੱਲ ਨਹੀਂ, ਆਉਣ ਦੇ, ਬੈਠੇ ਅਸੀਂ। ਦੇਖੋ ਅਸੀਂ ਮੋਰਚਾ ਛੱਡ ਕੇ ਨਹੀਂ ਇਸ ਤਰ੍ਹਾਂ ਨਹੀਂ ਜਾਂਦੇ ਹੈਗੇ ਜਿਸ ਤਰ੍ਹਾਂ ਜੀ ਤੁਸੀਂ ਕਹਿ ਰਹੇ ਹੋ।
ਹੂੰ
ਬਾਕੀ ਹਾਈ ਕੋਰਟ ਤੇ ਸੁਪਰੀਮ ਕੋਰਟ ਤੇ ਤੋਂ ਵੱਡਾ ਕੋਈ ਹੈ ਨਹੀਂ ਗੀ, ਉਹਨਾਂ ਦੇ ਆਰਡਰ ਹੈਗੇ ਨੇ, ਅਸੀਂ ਬੈਠੇ ਹਾਂ, ਕਰਾਂਗੇ ਗੱਲਬਾਤ ਜਦੋਂ ਕੋਈ ਆ ਗਿਆ।
ਆਰਡਰ ਜੀ ਜੀ ਹੂੰ ਠੀਕ ਹੈ। ਤੇ ਜਿੱਦਾਂ ਹੁਣ ਇਸ ਦੇ ਨਾਲ ਹੀ ਜੋ ਇੱਕ ਆਪਣੇ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਇਸ਼ੂ ਚੱਲ ਰਹੇ ਆ ਕਿ ਜੋ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਜਿਹੜੇ ਸਟਿੱਕਰ ਨੇ ਉਹ ਉਹਨਾਂ ਨੂੰ ਲੈ ਕੇ, ਜਾਂ ਜੋ ਮੋਟਰਸਾਈਕਲਾਂ 'ਤੇ ਝੰਡੇ ਲੱਗ ਕੇ, ਉਸ ਤੋਂ ਬਾਅਦ ਅੱਜ ਹਰਿਆਣੇ ਦੇ ਵਿੱਚ ਉਹ ਕਾਊਂਟਰ ਜਿਹੜਾ ਪੀ ਆਰ ਟੀ ਸੀ ਦੀਆਂ ਬੱਸਾਂ 'ਤੇ ਜੈ ਮਾਤਾ ਦੇ, ਭਾਰਤ ਮਾਤਾ ਦੇ ਸਟਿੱਕਰ ਲੱਗੇ ਨੇ, ਜਿਹੜਾ ਸਾਰਾ ਮਾਹੌਲ ਬਣ ਰਿਹਾ, ਤੁਹਾਡਾ ਇਹਦੇ 'ਤੇ ਕੀ ਕਹਿਣਾ ਜੀ?
ਦੇਖੋ, ਜਿਹੜਾ ਸਿੱਖ ਕੌਮ ਸਾਰਿਆਂ ਦਾ ਸਰਬੱਤ ਦਾ ਭਲਾ ਮੰਗਦੇ, ਸਾਡੇ ਕਿਸੇ ਨਾਲ ਬੈਰ ਵਿਰੋਧ ਨਹੀਂ ਹੈਗਾ।
ਹੂੰ
ਸਾਡਾ ਜ਼ਾਲਮ ਤੇ ਜ਼ੁਲਮ ਦੇ ਨਾਲ ਲੜਾਈ ਆ।
ਜੀ।
ਪਹਿਲਾਂ ਵੀ ਗੁਰੂ ਸਾਹਿਬ ਵੇਲੇ ਵੀ, ਹੁਣ ਵੀ ਅਸੀਂ ਜ਼ਾਲਮ ਤੇ ਜ਼ੁਲਮ ਨੂੰ ਬਰਦਾਸ਼ਤ ਨਹੀਂ ਕਰਦੇ।
ਹੂੰ
ਅਸੀਂ ਪਹਿਲਾਂ ਕਿਸੇ ਨੂੰ ਕਹਿੰਦੇ ਨਹੀਂ, ਜੇ ਕੋਈ ਸਾਨੂੰ ਇਕੱਤੀ ਪਾਉਂਦਾ ਫਿਰ ਅਸੀਂ ਇਕਵੰਜਾ ਵੀ ਮੋੜਦੇ ਉਹਦੀਆਂ।
ਹੂੰ
ਸਾਡੇ ਜਿਹੜਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਨੇ, ਉਹ ਸਾਡੀ ਕੌਮ ਦੇ ਨਾਇਕ ਨੇ, ਸਤਿਕਾਰਯੋਗ ਨੇ।
ਹੂੰ
ਅਸੀਂ ਉਹਦਾ ਝੰਡਾ ਜਿੱਥੇ ਮਰਜ਼ੀ ਲਾਈਏ, ਇਹਨਾਂ ਨੂੰ ਕੀ ਦੁੱਖ ਤਕਲੀਫ ਹੁੰਦੀ ਹੈ? ਇਹ ਜਿਹੜੇ ਬਾਂਦਰ ਸੈਨਾ ਜਿਹੜੇ ਇਕੱਠੇ ਹੋਏ ਫਿਰਦੇ ਨੇ, ਇਹ ਇਹ ਉਹਨੂੰ ਅੱਤਵਾਦੀ ਵੱਖਵਾਦੀ ਕਹਿੰਦੇ ਨੇ।
ਹੂੰ
ਮੈਂ ਉਹਨਾਂ ਨੂੰ ਕਹਿਣਾ ਪੁੱਛਣਾ ਚਾਹੁੰਦਾ ਵੀ ਇੱਕ ਵੀ ਇਹ ਪੂਰੇ ਭਾਰਤ ਦੇ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਇੱਕ ਪਰਚਾ ਦਰਜ ਦਿਖਾ ਦੇਣਾ।
ਹੂੰ
ਅੱਤਵਾਦੀ ਅਸੀਂ ਉਹਨੂੰ ਕਹਿ ਸਕਦੇ ਹਾਂ ਜਿਹੜਾ ਕੋਈ ਦੇਸ਼ ਨਾਲ ਧੋਖਾ ਕੀਤਾ ਹੋਵੇ ਕਿਸੇ ਨੇ, ਉਹ ਕ੍ਰਿਮੀਨਲ ਹੋਇਆ, ਉਹਦੇ ਉੱਤੇ ਐਫ ਆਈ ਆਰ ਬਹੁਤ ਕੁਝ ਦਰਜ ਹੁੰਦਾ ਹੁੰਦਾ। ਸੰਤਾਂ ਦੇ ਉੱਤੇ ਕੋਈ ਐਸੀ ਐਫ ਆਈ ਆਰ ਦਰਜ ਨਹੀਂ, ਪਰਚਾ ਦਰਜ ਨਹੀਂ ਹੈਗਾ ਪੂਰੇ ਭਾਰਤ ਦੇ ਵਿੱਚ। ਫਿਰ ਉਹਨੂੰ ਅੱਤਵਾਦੀ ਕਿਵੇਂ? ਸਾਡੇ ਨਾਇਕ ਨੇ, ਅਸੀਂ ਉਹਦੀ ਫੋਟੋ ਲਾ ਸਕਦੇ, ਜਿੱਥੇ ਮਰਜ਼ੀ ਲਾ ਸਕਦੇ।
ਹੂੰ
ਇਹ ਕੌਣ ਹੁੰਦੇ ਨੇ ਰੋਕਣ ਵਾਲੇ?
ਹੂੰ ਹੂੰ
ਤੇ ਇਹਨਾਂ ਦੀ ਜਿਹੜੀ ਜਿਹੜੇ ਆ ਰੌਲਾ ਪਾਉਂਦੇ ਫਿਰਦੇ ਨੇ ਨਾ ਸਿਰ ਘਸੇ ਜੇ, ਮੈਂ ਇਹਨਾਂ ਨੂੰ ਕਹਿਣਾ ਇਹ ਤੁਹਾਡੀ ਜਿਹੜੇ ਰਾਜ ਜੈ ਮਾਤਾ ਦੀ ਜੈ ਮਾਤਾ ਦੀ ਤੁਸੀਂ ਕਰਦੇ ਫਿਰਦੇ ਹੋ, ਇਹ ਸਿੱਖਾਂ ਦੇ ਕਰਕੇ ਹੀ ਆ।
ਜੀ, ਹੂੰ
ਗੁਰੂ ਗੋਬਿੰਦ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੇ ਨਾ ਸੀਸ ਦਿੰਦੇ ਚਾਂਦਨੀ ਚੌਂਕ ਦੇ ਵਿੱਚ, ਅੱਜ ਤੁਹਾਡੇ ਟੱਲ ਨਹੀਂ ਸੀ ਖੜਨ ਕੇ, ਨਾ ਤੁਸੀਂ ਜੈ ਮਾਤਾ ਦੀ ਕਹਿ ਸਕਦੇ ਸੀ।
ਹੂੰ
ਤੇ ਔਰੰਗਜ਼ੇਬ ਨੇ ਘਸਾ ਕੇ ਰੱਖਿਆ ਹੋਇਆ ਸੀਗਾ, ਹਰ ਰੋਜ਼ ਸਵਾ ਮਣ ਜਨੇਊ ਲਾਉਂਦਾ ਸੀ ਉਹ।
ਹੂੰ ਹੂੰ
ਗੁਰੂ ਸਾਹਿਬ ਨੇ ਕੁਰਬਾਨੀ ਦਿੱਤੀ, ਸੀਸ ਦਿੱਤਾ, ਤਾਂ ਇਹ ਸਨਾਤਨ ਧਰਮ ਬਚਿਆ। ਇਹਨਾਂ ਨੂੰ ਤਾਂ ਅਹਿਸਾਨਮੰਦ ਹੋਣਾ ਚਾਹੀਦਾ ਸਿੱਖ ਕੌਮ ਦਾ।
ਹੂੰ
ਇਹ ਉਲਟਾ ਸਾਡੇ ਨਾਲ ਗਲ ਪੈਂਦੇ ਨੇ। ਇਹ ਨਮਕ ਹਰਾਮ ਨੇ, ਇਹ ਲੂਣ ਹਰਾਮ ਨੇ ਖਾ ਕੇ ਕਰਨ ਵਾਲੇ। ਬਾਈ ਧਾਰ ਦੇ ਰਾਜੇ ਵੀ ਉੱਥੇ ਹੀ ਹੋਏ ਨੇ ਗੁਰੂ ਸਾਹਿਬ ਦੇ ਨਾਲ। ਉਹ ਬਾਈ ਧਾਰ ਦੇ ਰਾਜਿਆਂ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਗਵਾਲੀਅਰ ਦੇ ਕਿਲੇ ਤੋਂ ਛੁਡਾਇਆ ਸੀਗਾ। ਮਿੰਨਤਾਂ ਕਰਦੇ ਸੀ ਵੀ ਆ ਜਹਾਂਗੀਰ ਨੇ ਸਾਨੂੰ ਇੱਥੇ ਹੀ ਮਾਰ ਦੇਣਾ, ਅੰਦਰ ਕਿਸੇ ਨੇ ਨਹੀਂ ਲਿਜਾਣਾ ਤੋਂ ਤੋਂ ਬਿਨਾਂ। ਗੁਰੂ ਸਾਹਿਬ ਨੂੰ ਦਇਆ ਆਈ, ਉਹਨਾਂ ਨੇ ਬਵੰਜਾ ਕਲੀਆ ਚੋਲਾ ਸਮਾ ਕੇ ਸਾਰੇ ਬਾਹਰ ਲਿਆਂਦੇ। ਫਿਰ ਇਹਨਾਂ ਨੇ ਕੀ ਕੀਤਾ, ਜਦੋਂ ਰਾਜ ਭਾਗ ਇਹਨਾਂ ਕੋਲੇ ਆ ਗਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਮੱਥਾ ਲਾਉਂਦੇ ਰਹੇ ਤੇ ਜੰਗਾਂ ਕਰਦੇ ਰਹੇ। ਕਦੇ ਉਹਨਾਂ ਨੂੰ ਜਦੋਂ ਪਤਾ ਲੱਗ ਗੁਰੂ ਸਾਹਿਬ ਜੰਗ ਜਿੱਤ ਜਾਂਦੇ ਸੀਗੇ, ਫਿਰ ਪੈਰੀਂ ਆ ਕੇ ਡਿੱਗ ਪੈਂਦੇ, ਸਾਨੂੰ ਮਾਫੀ ਦੇ ਦਿਓ। ਇਹੋ ਜਿਹੇ ਕੰਮ ਕਰਦੇ ਰਹੇ। ਇਹਨਾਂ ਦੇ ਇਹਨਾਂ ਦਾ ਕੋਈ ਕਸੂਰ ਨਹੀਂ, ਇਹਨਾਂ ਦੇ ਖੂਨ ਦੇ ਵਿੱਚ ਹੀ ਗਦਾਰੀਆਂ ਨੇ, ਇਹਨਾਂ ਨੇ ਕਰਨੀਆਂ ਨੇ। ਜਿਹੜੇ ਰੌਲਾ ਪਾਉਂਦੇ ਫਿਰਦੇ ਨੇ ਜਾਣਬੁੱਝ ਕੇ ਆ ਹਰਿਆਣੇ ਵਾਲੇ ਉਹ ਜਾਣ ਦੇਖੋ, ਇਹ ਇਹ ਸ਼ਰਾਰਤੀ ਅਨਸਰ ਨੇ, ਭਾਜਪਾ ਦੇ ਨੇ ਇਹ ਜਿਹੜੇ ਹੈਗੇ ਨੇ, ਭਾਜਪਾ ਦੇ ਨੇ ਇਹ, ਜਾਣਬੁੱਝ ਕੇ ਮਾਹੌਲ ਕਰਨਾ ਖਰਾਬ ਕਰਦੇ ਨੇ।
ਅਨਿਲ ਵਿਜ ਨੇ ਕੀਤਾ ਜੀ।
ਅਸੀਂ ਦੇਖੋ ਸਰਬੱਤ ਦਾ ਭਲਾ ਮੰਗਦੇ ਹਾਂ, ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ। ਜੇ ਕੋਈ ਸਾਨੂੰ ਛੇੜੂਗਾ ਬਖਸ਼ਦੇ ਅਸੀਂ ਕੋਈ ਨਹੀਂ ਹੈਗੇ। ਇਹ ਨਾ ਹੋਵੇ ਅੱਜ ਵੀ ਭਾਰਤ ਦੀ ਜਿਹੜੀ ਨਾਅਰੇ ਲਾਉਂਦੇ ਫਿਰਦੇ ਨੇ, ਅੱਜ ਵੀ ਸਰਦਾਰਾਂ ਕਰਕੇ ਆ ਇਹ। ਜਿਹੜੇ ਚਾਈਨਾ ਦੇ ਬਾਰਡਰ ਤੇ ਸਰਦਾਰ ਫੌਜ ਬੈਠੀ ਆ, ਪਾਕਿਸਤਾਨ ਦੇ ਬਾਰਡਰ ਤੇ ਬੈਠੀ ਆ। ਮੈਂ ਅਨਿਲ ਵਿਜ ਨੂੰ ਕਹਿਣਾ ਚਾਹੁੰਦਾ, ਜੇ ਤੇਰੇ 'ਚ ਦਮ ਆ ਨਾ ਤਾਂ ਉੱਥੋਂ ਜਾਂ ਬੁਲਾ ਮੋਦੀ ਨੂੰ ਕਹਿ ਕੇ, ਜੇ ਤੇਰੇ 'ਚ ਦਮ ਹੈਗਾ, ਜੇ ਤੂੰ ਪਿਓ ਦਾ ਪੁੱਤ ਆ, ਜਾਂ ਉੱਥੋਂ ਸਾਡੇ ਸਿੱਖ ਭਾਈਆਂ ਨੂੰ ਬੁਲਾ, ਉੱਥੋਂ ਬਾਰਡਰ ਤੋਂ ਬੁਲਾ ਲਾ, ਹਟਾ ਕੇ ਦਿਖਾ। ਜੇ ਤੈਨੂੰ ਆਥਣ ਨੂੰ ਨਾ ਉਹ ਚੂੜੀਆਂ ਪਵਾਉਣ ਤੁਹਾਡੇ, ਆਥਣ ਨੂੰ ਨਾ ਤੁਹਾਨੂੰ ਫੜ ਲੈਣ ਗਲਾਂ ਤੋਂ ਆ ਕੇ। ਉਹ ਇਹ ਅੱਜ ਵੀ ਭਾਰਤ ਦੀ ਹੋਂਦ ਸਿੱਖਾਂ ਦੇ ਕਰਕੇ ਬਰਕਰਾਰ ਆ। ਬਾਰਡਰਾਂ ਤੇ ਸਿੱਖ ਫੌਜੀ ਬੈਠੇ ਨੇ, ਡਰਦੇ ਨੇ ਉਹ ਚਾਈਨਾ ਵਾਲੇ ਵੀ, ਨਾਲੇ ਪਾਕਿਸਤਾਨ ਵਾਲੇ ਮੂੰਹ ਨਹੀਂ ਕਰਦੇ ਵੀ ਸਿੱਖ ਬੈਠੇ ਨੇ। ਤੁਸੀਂ ਹੋਰ ਫੌਜ ਲਾ ਕੇ ਦੇਖ ਲਓ, ਉਹਨਾਂ ਨੂੰ ਬੁਲਾਓ, ਪਤਾ ਲੱਗੂ ਤੁਹਾਨੂੰ ਤੁਹਾਡੇ ਵਿੱਚ ਦਮ ਕਿੰਨਾ ਕੁ ਹੈ। ਇਸ ਕਰਕੇ ਸਿੱਖ ਕੌਮ ਸਰਬੱਤ ਦਾ ਭਲਾ ਮੰਗਣ ਵਾਲੀ ਆ। ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਦੇ, ਨਾ ਅਸੀਂ ਕਿਸੇ ਦਾ ਵਾਧਾ ਕਰਦੇ ਹਾਂ। ਜੇ ਕੋਈ ਸਾਨੂੰ ਛੇੜਦਾ ਫਿਰ ਅਸੀਂ ਬਖਸ਼ਦੇ ਕੋਈ ਨਹੀਂ। ਇਸ ਕਰਕੇ ਜਿਹੜੀ ਸਰਕਾਰਾਂ ਨੇ, ਚਾਹੇ ਹਰਿਆਣੇ ਦੀ ਸਰਕਾਰ ਆ, ਚਾਹੇ ਉਹ ਵੀ ਆਪਣੇ ਜਿਹੜੀ ਹਿਮਾਚਲ ਦੀ ਆ, ਚਾਹੇ ਪੰਜਾਬ ਦੀ ਆ, ਜਿਹੜੇ ਸ਼ਰਾਰਤੀ ਅਨਸਰ ਨੇ ਮਾਹੌਲ ਖਰਾਬ ਕਰਦੇ ਨੇ ਜਾਣਬੁੱਝ ਕੇ, ਉਹਨਾਂ ਤੇ ਨੱਥ ਪਾਈ ਜਾਵੇ। ਇਹ ਸਾਡਾ ਭਾਰਤ ਆ, ਅਸੀਂ ਇੱਥੋਂ ਦੇ ਨਾਗਰਿਕ ਹਾਂ। ਫਿਰ ਮੈਨੂੰ ਐਂ ਦੱਸੋ ਵੀ ਇਹ ਗੱਲ ਕਰਦੇ ਨੇ, ਜੇ ਇਹ ਜੇ ਸਾਨੂੰ ਜਲੀਲ ਕਰਦੇ ਨੇ ਭਾਰਤ ਦੇਸ਼ ਦੇ ਵਿੱਚ, ਫਿਰ ਅਸੀਂ ਇਹਨਾਂ ਨਾਲ ਨਹੀਂ ਰਹਿਣਾ। ਸਾਨੂੰ ਸਾਡਾ ਖਾਲਸਾ ਰਾਜ ਚਾਹੀਦਾ, ਜਿਹਨੂੰ ਕਹਿੰਦੇ ਖਾਲਿਸਤਾਨ। ਕਿਉਂ ਮੰਗਦੇ ਆ? ਇਹੀ ਬਹਾਨਾ ਕਰਕੇ, ਇਹਨਾਂ ਬਾਂਦਰ ਸੈਨਾ ਕਰਕੇ ਜਿਹੜੇ ਸਾਨੂੰ ਜਲੀਲ ਕਰਦੇ ਨੇ। ਇੱਥੋਂ ਦੇ ਅਸੀਂ ਵੋਟਰ ਆ, ਇੱਥੋਂ ਦੇ ਅਸੀਂ ਵਸਿੰਦੇ ਆ, ਬਾਹਰੋਂ ਨਹੀਂ ਆਏ ਹੋਏ। ਇਹ ਜਿਹੜੇ ਲੋਕ ਨੇ ਬਾਹਰੋਂ ਆਏ ਹੋਏ ਨੇ, ਇਹਨਾਂ ਦਾ ਡੀਐਨਏ ਟੈਸਟ ਕਰਾ ਲਿਓ, ਇਹ ਬਾਹਰਲੇ ਨੇ, ਇੱਥੇ ਦੇ ਨਹੀਂ ਹੈਗੇ। ਅਸੀਂ ਮੂਲ ਨਿਵਾਸੀ ਹਾਂ ਇੱਥੋਂ ਦੇ, ਸਾਡਾ ਦੇਸ਼ ਆ ਇਹ। ਇਸ ਕਰਕੇ ਇਹ ਜਿਹੜੇ ਚਾਂਬਲੇ ਫਿਰਦੇ ਨੇ, ਟਿਕ ਜਾਓ ਤੁਸੀਂ। ਅਸੀਂ ਲਾਉਣ ਜਾਣਦੇ, ਸਾਰਾ ਕੁਝ ਕਰਨ ਜਾਣਦੇ ਹਾਂ, ਪਰ ਅਸੀਂ ਇਹ ਨਹੀਂ ਚਾਹੁੰਦੇ ਵੀ ਕੋਈ ਮਾਹੌਲ ਪੰਜਾਬ ਦਾ ਜਾਂ ਹਰਿਆਣਾ ਦਾ, ਸਾਰੇ ਸਾਡੇ ਭਰਾ ਨੇ, ਪਰ ਸ਼ਰਾਰਤੀ ਅਨਸਰ ਇਹ ਰਹਿ ਨਹੀਂ ਸਕਦੇ।
ਪਰ ਤੁਹਾਨੂੰ ਨਹੀਂ
ਸਿੱਖ ਸਭ ਦਾ ਭਲਾ ਮੰਨਦੇ ਨੇ, ਸਰਬੱਤ ਦਾ ਭਲਾ ਮੰਗਦੇ ਆ, ਇਸ ਕਰਕੇ ਸਰਕਾਰਾਂ ਇਹਨਾਂ ਤੇ ਨੱਥ ਕਸਣ।
ਜੀ। ਤੇ ਤੁਹਾਨੂੰ ਨਹੀਂ ਲੱਗਦਾ ਕਿ ਜਿੱਦਾਂ ਹੁਣ ਖਰੜ ਦੇ ਵਿੱਚ ਬੱਸ, ਜਿਹੜੀ ਹਿਮਾਚਲ ਦੀ ਬੱਸ ਆ, ਉਹਦੇ ਤੇ ਹਮਲਾ ਹੋਇਆ, ਤਾਂ ਜਿਹੜੇ ਪੋਸਟਰ ਲਗਾਏ ਗਏ ਨੇ ਭਿੰਡਰਾਂ ਵਾਲਿਆਂ ਦੀ ਤਸਵੀਰ ਵਾਲੇ, ਵੀ ਇਹਨਾਂ ਚੀਜ਼ਾਂ ਤੋਂ ਵੀ ਬਚਣਾ ਚਾਹੀਦਾ ਫਿਰ?
ਦੇਖੋ, ਜੇ ਸਾਨੂੰ ਹੁਣ ਛੇੜਨਗੇ ਫਿਰ ਅਸੀਂ ਤਾਂ ਲਾਵਾਂਗੇ।
ਹੂੰ
ਜੋ ਸਾਡੇ ਸੰਤਾਂ ਦੀ ਤਸਵੀਰ ਨੂੰ ਜਾਂ ਸਾਡੇ ਝੰਡਿਆਂ ਨੂੰ ਜਾਂ ਨਿਸ਼ਾਨਾਂ ਨੂੰ ਉਹ ਪੈਰਾਂ 'ਚ ਰੋਲਣਗੇ। ਹੁਣ ਜਿਹੜੇ ਜਿਨ੍ਹਾਂ ਦੇ ਸੰਤਾਂ ਦੀ ਤਸਵੀਰ ਨਹੀਂ ਸੀ, ਕੁਛ ਨਹੀਂ ਸੀ, ਸਿਰਫ ਨਿਸ਼ਾਨ ਸੀਗੇ, ਉਹਨਾਂ ਮੁੰਡਿਆਂ ਦਾ ਸੱਤ ਸੱਤ ਹਜ਼ਾਰ ਰੁਪਏ ਦਾ ਚਲਾਨ ਕੱਟਦਾ।
ਹੂੰ
ਉਹ ਕਿਹੜੇ ਕਾਨੂੰਨ ਕਹਿ ਕੱਟਿਆ ਦੱਸਣ ਹਿਮਾਚਲ ਵਾਲੇ?
ਹੂੰ
ਕਾਹਦਾ ਟੈਕਸ ਲਾਇਆ ਮੋਟਰਸਾਈਕਲ ਦੇ ਉੱਤੇ?
ਹੂੰ ਹੂੰ
ਇਹ ਸਾਡੇ ਨਾਲ ਧੱਕਾ ਜ਼ੁਲਮ ਕਰਦੇ ਨੇ। ਇਸ ਘੱਟ ਗਿਣਤੀਆਂ ਦੇ ਉੱਤੇ ਇਸੇ ਤਰ੍ਹਾਂ ਹੋ ਰਿਹਾ। ਜਦੋਂ ਕਿਸੇ ਦਾ ਰਾਜ ਭਾਗ ਨਾ ਨਾ ਹੋਵੇ, ਜਦੋਂ ਕੋਈ ਰਾਜ ਭਾਗ ਤੋਂ ਬਿਨਾਂ ਹੋਵੇ, ਜਦੋਂ ਕਿਸੇ ਦਾ ਘਰ ਨਾ ਹੋਵੇ ਆਪਦਾ ਨਾ, ਫਿਰ ਜਿਹੜੇ ਉਹ ਲੋਕ ਨੇ ਉਹ ਫਿਰ ਜਲੀਲ ਕਰਦੇ ਫਿਰਦੇ ਨੇ।
ਜੀ ਹੂੰ
ਉਹ ਵਿਚਾਰਾ ਫਿਰ ਔਖਾ ਹੁੰਦਾ ਆਪਦੇ ਘਰ ਤੋਂ ਬਿਨਾਂ। ਸਾਡਾ ਕੌਮੀ ਘਰ ਨਹੀਂ ਹੈਗਾ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜੇ ਸਾਡੇ ਮਸਲੇ ਨੂੰ ਹੱਲ ਕਰਾਉਣੇ ਚਾਹੀਦੇ ਨੇ, ਸਰਕਾਰਾਂ ਤੋਂ ਇਕੱਠੇ ਹੋਣਾ ਚਾਹੀਦਾ। ਜਿਹੜੇ ਦੁੱਖੀ ਤੁੱਕੀ ਕੋ ਸਾਡੇ ਵੀ ਵਿੱਚ ਰਲ ਕੇ ਗੱਦਾਰ ਸਾਡੇ ਵਰਗੇ ਚੋਲੇ ਪਾ ਕੇ ਉਹਨਾਂ ਦਾ ਸਾਥ ਦੇ ਰਹੇ ਨੇ, ਬਹਿਰੂਪੀਏ ਨੇ ਉਹ।
ਹੂੰ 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 ਨਹੀਂ, ਇੱਕ ਤੁਹਾਨੂੰ ਪਤਾ ਇੱਕ ਬਾਬਾ ਜੀ ਨੇ ਸਮਝੌਤਾ ਵੀ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹੜੇ ਉੱਥੇ ਸੀਗੇ ਜਿਹੜੇ ਵਿਰੋਧ ਕਰ ਰਹੇ ਸੀ ਮੁੰਡਿਆਂ ਦਾ, ਉਹਨਾਂ ਦਾ ਸਮਝੌਤਾ ਵੀ ਕਰਾਇਆ।
ਇਸ
ਉਹਨਾਂ ਨੇ ਕਿਹਾ ਕਿ ਹਾਂ ਵੀ ਨਿਸ਼ਾਨ ਸਾਹਿਬ ਨਾਲ ਵਿਰੋਧ ਨਹੀਂ, ਪਰ ਜਿਹੜਾ ਖਾਲਿਸਤਾਨ ਦਾ ਝੰਡਾ ਉਹਦੇ ਨਾਲ ਸਾਡਾ ਵਿਰੋਧ ਹੈ, ਜਾਂ ਭਿੰਡਰਾਂ ਵਾਲੇ ਦੀ ਤਸਵੀਰ ਨਾਲ ਸਾਡਾ ਵਿਰੋਧ।
ਮੈਨੂੰ ਐਂ ਦੱਸੋ, ਖਾਲਸਾ ਦਾ ਝੰਡਾ ਕਿਹੜੇ ਨੇ ਲਾਇਆਗਾ? ਕੌਣ ਕਹਿੰਦਾਗਾ?
ਹੂੰ ਹੂੰ
ਉਹਦੇ ਤੇ ਲਿਖਿਆ ਹੈ ਜੀ ਰਾਜ ਕਰੇਗਾ ਖਾਲਸਾ। ਉਹ ਤਾਂ ਅਸੀਂ ਹਰ ਰੋਜ਼ ਅਸੀਂ ਦੋਹਰੇ ਫੜਦੇ ਹਾਂ, ਗੁਰੂ ਘਰਾਂ ਦੀਆਂ ਅਰਦਾਸਾਂ ਹੁੰਦੀਆਂ ਨੇ ਜਿੱਥੇ ਜਿੱਥੇ ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਈ।
ਹੂੰ ਜੀ ਹੂੰ
ਉਹ ਸਾਡਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਰਿਹਾ, ਲਿਖ ਸਕਦੇ ਹਾਂ ਅਸੀਂ।
ਹੂੰ
ਇਹ ਝੂਠ ਬੋਲਦੇ ਨੇ, ਸਰੇਆਮ ਝੂਠ ਬੋਲਦੇ ਨੇ ਵੀ ਖਾਲਸਾ ਦੇ ਝੰਡੇ ਲਾਏ ਹੋਏ।
ਹੂੰ
ਤੇ ਇਹਨਾਂ ਨੂੰ ਕਹ ਸਾਡੇ ਮੂਹਰੇ ਇਕੱਠੇ ਹੋ ਕੇ ਆਓ, ਦਿਖਾਓ ਕੋਈ ਵੀਡੀਓ ਖਾਲਿਸਤਾਨ ਦੇ ਝੰਡੇ ਦੀ, ਮਾਰ ਮਾਰ ਜੁੱਤੀਆਂ ਸਿਰ ਗੰਜੇ ਕਰ ਦਿਆਂਗੇ ਅਸੀਂ।
ਹੂੰ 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 ਨਹੀਂ, ਪਰ ਪਰ ਉਹਨਾਂ ਨੂੰ ਭਿੰਡਰਾਂ ਵਾਲੇ ਦੀ ਤਸਵੀਰ ਨਾਲ ਵੀ ਮਤਲਬ ਮਤਲਬ ਕਿ ਪ੍ਰੋਬਲਮ ਹੈ ਨਾ।
ਸਾਨੂੰ ਬਦਨਾਮ ਨਾ ਕਰੋ।
ਉਹਨਾਂ ਨੇ ਕਿਹਾ ਕਿ ਤੁਸੀਂ ਨਿਸ਼ਾਨ ਸਾਹਿਬ ਲਾ ਲਓ, ਪਰ ਉਹ ਤਸਵੀਰ ਵਾਲਾ ਝੰਡਾ ਨਹੀਂ ਲਾਣਾ।
ਕਿਉਂ ਨਹੀਂ ਲਾਈਏ? ਕਿਉਂ ਨਾ ਲਾਈਏ? ਉਹਨਾਂ ਨੇ ਉਹਨਾਂ ਦਾ ਕੀ ਢਿੱਡ ਦੁਖਦਾ ਉਹਨਾਂ ਦਾ?
ਹੂੰ
ਸਾਡੇ ਨਾਇਕ ਨੇ ਉਹ ਕੌਮ ਦੇ, ਕਿਉਂ ਨਾ ਲਾਈਏ?
ਹੂੰ ਹੂੰ
ਲਾਵਾਂਗੇ, ਉਹ ਸਾਡੇ ਦਿਲਾਂ ਦੇ ਵਿੱਚ ਵੱਸਦੇ ਨੇ। ਉਹਨੂੰ ਅੱਤਵਾਦੀ ਇਹ ਕਿਹੜੇ ਕਹਿੰਦੇ ਨੇ? ਇਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਜਿਹੜੇ ਅੱਤਵਾਦੀ ਕਹਿੰਦੇ ਨੇ। ਜਦੋਂ ਉਸ ਬੰਦੇ ਦੇ ਉੱਤੇ ਐਫ ਆਈ ਆਰ ਦਰਜ ਹੀ ਨਹੀਂ ਹੈਗੀ, ਪਰਚਾ ਕੋਈ ਪੂਰੇ ਭਾਰਤ ਦੇ ਵਿੱਚ ਦਰਜ ਨਹੀਂ ਹੈਗੇ, ਇਹ ਕੌਣ ਕਹਿੰਦੇ ਨੇ ਅੱਤਵਾਦੀ?
ਹੂੰ ਹੂੰ
ਇਹ ਤਾਂ ਐਂ ਝੂਲਣਗੇ ਝੰਡੇ, ਤਾਂ ਐਂ ਲੱਗਣਗੇ।
ਹੂੰ
ਜੇ ਤੁਹਾਡੀ ਜ਼ਰੂਰਤ ਆ ਨਾ ਲਹਾ ਦਿਓ, ਇਹ ਨਹੀਂ ਲਹਿੰਦੇ ਹੈਗੇ। ਆਪਦੇ ਘਰ ਸ਼ੇਰ ਹਰੇਕ ਆਪਦੇ ਘਰ ਦੇ ਵਿੱਚ ਹੁੰਦਾ।
ਹੂੰ
ਰਣ ਤੱਤਾ ਬੰਨ ਲਓ ਜੇ ਤੁਹਾਡੀਆਂ। ਅਸੀਂ ਸਾਡੇ ਕੋਲੇ ਆਹੀ ਤਲਵਾਰਾਂ ਬਰਸੇ ਨੇ ਹੀ ਲੈ ਕੇ ਆਵਾਂਗੇ।
ਹੂੰ
ਜੇ ਤੁਹਾਡੇ ਜ਼ਰੂਰਤ ਆ ਨਾ ਬੰਨੋ ਰਣ ਤੱਤਾ, ਕਿੱਥੇ ਆਈਏ ਅਸੀਂ?
ਹੂੰ
ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ, ਸਾਨੂੰ ਛੇੜੋ ਨਾ। ਸਾਡੀ ਬਦੌਲਤ ਹੀ ਭਾਰਤ ਵਿੱਚ ਟਿਕੇ ਹੋਏ। ਤੁਸੀਂ ਜਿਹੜੀਆਂ ਬਾਂਦਰ ਟਪੂਸੀਆਂ ਮਾਰਦੇ ਹੋ ਨਾ, ਇਹ ਸਾਡੀ ਬਦੌਲਤ ਹੀ ਆ, ਸਿੱਖਾਂ ਦੀ ਬਦੌਲਤ ਆ।
ਜੀ ਜੀ ਜੀ
ਇਸ ਕਰਕੇ ਜੇ ਸਿੱਖ ਪਾਸੇ ਹੋ ਗਏ ਨਾ, ਤੁਹਾਨੂੰ ਇੱਥੇ ਬੇਰਾਂ ਬੱਟੇ ਨਹੀਂ ਕਿਸੇ ਨੇ ਫੜ ਪੁੱਛਣਾ ਹੈਗਾ, ਗਿੱਚੀਆਂ ਤੋਂ ਫੜ ਲੈਣਗੇ ਆ ਕੇ।
ਹੂੰ ਜੀ।
ਇਹ ਮਤ ਸਮਝੋ ਤੁਸੀਂ।
ਤੇ ਤੁਸੀਂ ਕੀ ਸਮਝਦੇ ਹੋ ਹੁਣ ਜਿਹੜਾ ਕੌਮੀ ਇਨਸਾਫ ਮੋਰਚਾ ਬੰਦੀ ਸਿੰਘਾਂ ਦੀ ਰਿਹਾਈ ਲਈ ਲੱਗਿਆ ਹੋਇਆ, ਉਹ ਜਿਹੜਾ ਸਾਰਾ ਸੰਘਰਸ਼ ਹੈ ਇਸ ਟਾਈਮ ਤੇ ਉਹ ਕਿੱਥੇ ਖੜਾ ਜੀ? ਇਹਨੂੰ ਮੋਰਚੇ ਨੂੰ ਚੱਲਦੇ ਕਿੰਨਾ ਸਮਾਂ ਹੋ ਗਿਆ?
ਸਵਾ ਦੋ ਸਾਲ ਹੋ ਗਏ। ਉਹਨਾਂ ਚਿਰ ਅਸੀਂ ਬੈਠੇ ਰਹਾਂਗੇ ਜਿੰਨਾ ਚਿਰ bandi singh rehai ਨਹੀਂ ਹੋ ਰਹੇ ਹੋ ਜਾਂਦੇ।
ਹੂੰ
ਤਿੰਨ ਸਿੰਘ ਛੱਡੇ ਨੇ, ਭਾਈ ਜਗਤੀ ਆਪਣੇ ਭਾਈ ਗੁਰਮੀਤ ਸਿੰਘ ਇੰਜੀਨੀਅਰ, ਭਾਈ ਲਖਵਿੰਦਰ ਸਿੰਘ ਤੇ ਭਾਈ ਸ਼ਮਸ਼ੇਰ ਸਿੰਘ।
ਹੂੰ ਗੁਰਮੀਤ ਸਿੰਘ। ਹੂੰ ਹੂੰ
ਬਾਕੀ ਸਿੰਘ ਬਾਕੀ ਬਾਹਰੇ ਆਉਣਗੇ, ਪ੍ਰੋਸੈਸ ਚੱਲੀ ਜਾਂਦਾ।
ਹੂੰ।
ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਕਲਾ ਵਰਤਾਊਗਾ। ਪਹਿਲਾਂ ਨਹੀਂ ਵਰਤਾਈ, ਹੁਣ ਵੀ ਵਰਤੂਗੀ ਗੁਰੂ ਦੀ ਕਲਾ, ਸਾਰੇ ਸਿੰਘ ਬਾਹਰੇ ਆਉਣਗੇ।
ਤੇ ਤੇ ਜੋ ਹੁਣ ਪੰਥ ਦੇ ਵਿੱਚ ਹਾਲਾਤ ਚੱਲ ਰਹੇ ਨੇ, ਜਿਸ ਢੰਗ ਦੇ ਨਾਲ ਪਾਟੋ ਧਾੜ ਹੈ, ਮਤਲਬ ਕਿ ਉਸ ਦੇ ਵਿੱਚ ਤੁਹਾਨੂੰ ਲੱਗਦਾ ਕਿ ਬੰਦੀ ਸਿੰਘਾਂ ਸੰਘਰਸ਼ ਜਿਹੜਾ ਹੈਗਾ ਆ, ਜਾਂ ਜਿਹੜੇ ਆ ਜਿਹੜੇ ਮਸਲੇ ਹੁਣ ਚੱਲ ਰਹੇ ਆ, ਚਾਹੇ ਭਿੰਡਰਾਂ ਵਾਲੇ ਦੀ ਤਸਵੀਰ ਨੂੰ ਲੈ ਕੇ ਜਾਂ ਹੋਰ ਮਸਲੇ ਨੇ, ਇਹ ਮਸਲੇ ਹੁਣ ਇਹਦੇ ਨਾਲ ਇਹਦੇ ਨਾਲ ਨਜਿੱਠਣਾ ਔਖਾ ਹੋਇਆ ਪਿਆ ਕਿਉਂਕਿ ਸਾਡੇ 'ਚ ਯੂਨਿਟੀ ਨਹੀਂ ਹੈਗੀ?
ਕੋਈ ਨਹੀਂ, ਗੁਰੂ ਸਾਹਿਬ ਕਿਰਪਾ ਕਰਨ। ਗੁਰੂ ਸਾਹਿਬ ਕਹਿੰਦੇ ਨੇ ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਜਿਹੜੇ ਗੁਰੂ ਦੀ ਸ਼ਰਨ ਦੇ ਵਿੱਚ ਹੋਣਗੇ ਉਹ ਸਾਰੇ ਬਚਣਗੇ। ਜਿਹੜੇ ਗੁਰੂ ਤੋਂ ਬੇਮੁਖ ਹੋਏ, ਬਾਦਲ ਦਲੀਏ ਗੁਰੂ ਤੋਂ, ਉਹ ਸਾਰੇ ਖਤਮ ਹੋ ਜਾਣਗੇ। ਖੁਆਰ ਹੋਏ ਸਭ ਮਿਲੇਂਗੇ, ਖੱਜਲ ਖੁਆਰ ਹੋ ਕੇ ਜਿਹੜੇ ਆਪੋ ਪਾਟੋ ਧੀੜ ਹੋ ਕੇ ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਜਿਹੜੇ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਣਗੇ, ਗੁਰੂ ਦੇ ਹੁਕਮ ਦੇ ਵਿੱਚ ਆਉਣਗੇ, ਗੁਰੂ ਦੀ ਮਰਜ਼ਾਦਾ ਦੇ ਵਿੱਚ ਆਉਣਗੇ, ਗੁਰੂ ਦੇ ਸਿਧਾਂਤ ਦੇ ਵਿੱਚ ਆਉਣਗੇ, ਉਹੀ ਬਚਣਗੇ, ਉਹੀ ਚੜ੍ਹਦੀ ਕਲਾ ਹੋਊਗੀ। ਇਹਦਾ ਝੰਡੇ ਬੁੰਗੇ ਖਾਲਸੇ ਦੇ ਬੁਲੰਦੀ ਰਹਿਣਗੇ ਰਹਿੰਦੀ ਦੁਨੀਆ ਤੱਕ। ਜਦ ਦੁਨੀਆ ਰਹੂਗੀ ਉਹਨਾਂ ਦੇ ਝੰਡੇ ਬੁੰਗੇ, ਜੈਕਾਰੇ ਨਗਾਰੇ ਇਸੇ ਤਰ੍ਹਾਂ ਵੱਜਦੇ ਰਹਿਣਗੇ।
ਜੀ, ਧੰਨਵਾਦ ਜੀ ਬਹੁਤ ਬਹੁਤ। ਇਹ ਸਨ ਕੌਮੀ ਇਨਸਾਫ ਮੋਰਚੇ ਤੋਂ ਰਾਜਾ ਰਾਮ ਸਿੰਘ ਜੀ, ਜਿਨ੍ਹਾਂ ਨਾਲ ਸਾਡੀ ਗੱਲਬਾਤ ਹੋਈ ਹੈ। ਉਹਨਾਂ ਨੇ ਜੋ ਦੱਸਿਆ ਕਿ ਹਾਲ ਫਿਲਹਾਲ ਇਹਦੇ ਤੇ ਇੱਥੇ ਕੋਈ ਕਾਰਵਾਈ ਦਾ ਪੁਲਿਸ ਦਾ ਇਰਾਦਾ ਨਹੀਂ ਹੈ, ਨਾਲੇ ਇਹਨਾਂ ਕੋਲ ਕੀ ਕਾਨੂੰਨੀ ਜਿਹੜਾ ਹੈਗਾ ਆ ਸਟੇ ਹੈਗਾ ਸੁਪਰੀਮ ਕੋਰਟ ਦਾ, ਤੇ ਕੋਈ ਵੀ ਰਸਤਾ ਨਹੀਂ ਬੰਦ ਕੀਤਾ ਗਿਆ। ਇਸ ਦੀ ਵਜ੍ਹਾ ਕਰਕੇ ਇੱਥੇ ਕਾਰਵਾਈ ਦਾ ਕੋਈ ਜਵਾਜ਼ ਨਹੀਂ ਬਣਦਾ। ਬਾਕੀ ਜੋ ਵਿਵਾਦ ਭਿੰਡਰਾਂ ਵਾਲਿਆਂ ਦੀ ਤਸਵੀਰ ਨੂੰ ਲੈ ਕੇ ਚੱਲ ਰਿਹਾ, ਉਸ ਦੇ ਉੱਤੇ ਉਹਨਾਂ ਦਾ ਆਖਣਾ ਹੈ ਕਿ ਇਹ ਜਿਹੜਾ ਸਾਰਾ ਮਸਲਾ ਹੈ, ਇਹ ਸਾਡੇ ਨਾਇਕ ਨੇ ਤੇ ਅਸੀਂ ਉਹ ਜਿਹੜੀ ਤਸਵੀਰ ਹੈ ਉਹ ਸਾਨੂੰ ਲਗਾਉਣ ਤੋਂ ਨਹੀਂ ਰੋਕਿਆ ਜਾ ਸਕਦਾ। ਕੈਮਰਾ ਪਰਸਨ ਮਨਪ੍ਰੀਤ ਦੇ ਨਾਲ ਮੈਂ ਗੁਰਸ਼ਮਸ਼ੀਰ ਸਿੰਘ, ਮੋਹਾਲੀ।